ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V nine Punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਲੈ ਕੇ ਹਾਜ਼ਰ ਹਾਂ programme The North Punjabi News Show, ਜਿੱਥੇ ਗੱਲਬਾਤ ਕੈਨੇਡਾ ਅਤੇ ਅਮਰੀਕਾ ਦੀ ਤਮਾਮ ਵੱਡੀਆਂ ਖਬਰਾਂ ਦੀ ਕਰਾਂਗੇ। ਸਭ ਤੋਂ ਪਹਿਲਾਂ ਸ਼ੋਅ ਵਿੱਚ ਸਵਾਗਤ ਕਰ ਲੈਂਦੇ ਹਾਂ Mandeep Singh Tut ਦਾ। ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜੀ ਇੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V nine Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਤੇ ਨਾਲ ਹੀ ਦਰਸ਼ਕਾਂ ਨੂੰ ਅਪੀਲ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਰੋਜ਼ਾਨਾ ਜਿਹੜੀਆਂ ਖਬਰਾਂ ਤੇ ਅਪਡੇਟਸ ਨੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਅੱਜ ਕਿਹੜੀਆਂ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ, ਜਿੱਥੇ ਜਾਣਕਾਰੀ ਦਵਾਂਗੇ ਸੀਡੀਐਲ ਦੇ ਸੰਬੰਧ ਦੇ ਵਿੱਚ ਕੈਲੀਫੋਰਨੀਆ ਸੂਬੇ ਤੋਂ, ਜਿੱਥੇ ਵਰਕ ਪਰਮਿਟ ਵਾਲਿਆਂ ਨੂੰ ਵੱਡੀ ਰਾਹਤ ਮਿਲੀ ਤਾਂ ਇਹ ਰਾਹਤ ਬਹੁਤੇ ਦਿਨ ਨਹੀਂ ਠਹਿਰੀ। ਫੈਡਰਲ ਸਰਕਾਰ ਵੱਲੋਂ ਇੱਕ ਵਾਰ ਫਿਰ ਤੋਂ ਸਖਤੀ ਕੀਤੀ ਗਈ ਹੈ, ਉਸ ਦੇ ਉੱਪਰ ਜਾਣਕਾਰੀ ਸਾਂਝੀ ਕਰਾਂਗੇ। ਤੇ ਨਾਲ ਦੀ ਨਾਲ ਜਿਹੜਾ ਗ੍ਰੀਨ ਕਾਰਡ ਲਾਟਰੀ ਪ੍ਰੋਗਰਾਮ ਬੰਦ ਕਰ ਦਿੱਤਾ ਗਿਆ, ਉਹ ਅਜਿਹਾ ਕਿਉਂ ਕੀਤਾ ਗਿਆ, ਇਹ ਵੀ ਇੱਕ ਵੱਡੀ ਖਬਰ ਹੈ। ਤੁਹਾਡੇ ਵਾਲੇ ਪਾਸੇ ਤੋਂ ਕਿਹੜੀ ਜਾਣਕਾਰੀ ਹੈ?
ਜੀ ਬਿਲਕੁਲ ਇੰਦਰਪ੍ਰੀਤ ਜੀ, ਅੱਜ ਆਪਾਂ ਸ਼ੁਰੂਆਤ ਕਰਾਂਗੇ ਖਬਰ ਨਾ ਕੈਨੇਡਾ ਦੀ ਤੇ ਨਾ ਹੀ ਅਮਰੀਕਾ ਦੀ, ਗੱਲ ਕਰਾਂਗੇ ਨਿਊਜ਼ੀਲੈਂਡ ਦੀ। ਇੱਥੇ ਵੱਡੀ ਘਟਨਾ ਵਾਪਰੀ ਆ ਜਿੱਥੇ ਨਗਰ ਕੀਰਤਨ ਦੇ ਰਸਤੇ ਦੇ ਜਿਹੜੀ ਰੁਕਾਵਟ ਪੈਦਾ ਕੀਤੀ ਗਈ ਸੀ, ਉਸ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਪੂਰੀ ਦੁਨੀਆ ਦਾ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਇਸ ਖਬਰ ਤੇ ਨਜ਼ਰ ਰੱਖ ਰਿਹਾ, ਸੋ ਉਸ ਦੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਕੈਨੇਡਾ ਦੇ ਇੱਕ ਹੋਰ immigration ਪ੍ਰੋਗਰਾਮ ਦੀ, ਜਿਸ ਨੂੰ ਸਰਕਾਰ ਨੇ ਬ੍ਰੇਕ ਲਾ ਦਿੱਤੀ ਹੈ, ਬੰਦ ਕਰ ਦਿੱਤਾ ਕਿ ਉਹਦੇ ਵਿੱਚ ਅਰਜ਼ੀਆਂ ਬਹੁਤ ਜ਼ਿਆਦਾ ਆ ਗਈਆਂ, ਬਹੁਤ ਲੋਕਾਂ ਦੀ ਆਸ ਸੀ ਕਿ ਉਸ ਦੇ ਜ਼ਰੀਏ ਅਸੀਂ ਪੀਆਰ ਲਵਾਂਗੇ, ਉਸ ਦੀ ਗੱਲਬਾਤ ਕਰਾਂਗੇ। ਤੇ ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਐਬਸਫੋਰਡ ਦੇ ਜੋ ਗੋਲੀ ਚੱਲੀ ਸੀ, ਉਸ ਸੰਬੰਧੀ ਇੱਕ ਪੰਜਾਬੀ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਗੋਲੀ ਚਲਾਉਣ ਦੇ ਦੋਸ਼ਾਂ ਦੇ ਵਿੱਚ। ਸੋ ਇਹਨਾਂ ਸਾਰੀਆਂ ਖਬਰਾਂ ਤੇ ਜਾਣਕਾਰੀ ਸਾਂਝੀ ਕਰਾਂਗੇ।
ਜੀ ਮਨਦੀਪ ਜੀ, ਸ਼ੁਰੂਆਤ ਦੇ ਵਿੱਚ ਗੱਲ ਕਰਦੇ ਹਾਂ ਨਿਊਜ਼ੀਲੈਂਡ ਤੋਂ ਜਿਹੜੀ ਇੱਕ ਵੱਡੀ ਘਟਨਾ ਸਾਹਮਣੇ ਆ ਰਹੀ ਹੈ। ਸੋ ਨਗਰ ਕੀਰਤਨ ਜਿਹੜਾ ਇੱਥੇ ਕੱਢਿਆ ਜਾ ਰਿਹਾ ਸੀ ਬੜੀ ਸ਼ਰਧਾ ਭਾਵਨਾ ਦੇ ਨਾਲ, ਤੇ ਅਚਾਨਕ ਇਸ ਦੇ ਵਿੱਚ ਵਿਘਨ ਪਾਇਆ ਗਿਆ। ਅ, ਬਹੁਤ ਸਾਰੇ ਲੋਕ ਉੱਥੇ ਅ, ਜਿਹੜੇ ਨਗਰ ਕੀਰਤਨ ਦਾ ਵਿਰੋਧ ਕਰਦੇ ਹੋਏ ਦਿਖਾਈ ਦਿੱਤੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਸੀ ਵੀ ਇਹ ਤੁਹਾਡਾ ਭਾਰਤ ਨਹੀਂ ਹੈ। ਅ, ਜਿਸ ਤਰ੍ਹਾਂ ਉਸ ਨੂੰ ਰੋਕਿਆ ਗਿਆ, ਮੈਨੂੰ ਲੱਗਦਾ ਹੈ ਕਿ ਇਹਨਾਂ ਵਿੱਚੋਂ ਬਹੁਤਿਆਂ ਨੂੰ ਤਾਂ ਇਹ ਜਾਣਕਾਰੀ ਵੀ ਨਹੀਂ ਹੋਵੇਗੀ ਕਿ ਨਗਰ ਕੀਰਤਨ ਹੁੰਦਾ ਕੀ ਹੈ। ਅ, ਤੇ ਫਿਰ ਜਿਸ ਤਰ੍ਹਾਂ ਦੀਆਂ ਅ, ਤਸਵੀਰਾਂ ਸਾਹਮਣੇ ਆਈਆਂ, ਜਿਸ ਤਰ੍ਹਾਂ ਪ੍ਰਦਰਸ਼ਨ ਉਹਨਾਂ ਵੱਲੋਂ ਕੀਤਾ ਗਿਆ, ਵਿਰੋਧ ਕੀਤਾ ਗਿਆ, ਸੋ ਇਹ ਕਾਫੀ ਮਨ ਨੂੰ ਠੇਸ ਪਹੁੰਚਾਉਣ ਵਾਲਾ ਸੀ। ਹੁਣ ਤੱਕ ਇਸ ਦੇ ਬਾਰੇ ਕੀ ਅਪਡੇਟ ਮਿਲ ਸਕੀ ਹੈ?
ਜੀ ਬਿਲਕੁਲ, ਜਦੋਂ ਵੀ ਆਪਾਂ ਸਵੇਰੇ ਅੱਜ ਉੱਠੇ ਹਾਂ ਤੇ ਤਸਵੀਰਾਂ ਜਿਹੜੀਆਂ ਸਾਡੇ ਸਭ ਦੇ ਸਾਹਮਣੇ ਘੁੰਮ ਰਹੀਆਂ ਸੀ ਕਿ ਕਿਸ ਤਰੀਕੇ ਨਾਲ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਨਿਊਜ਼ੀਲੈਂਡ ਦੇ ਆਕਲੈਂਡ ਸ਼ਹਿਰ। ਆਕਲੈਂਡ ਇੱਕ ਵੱਡਾ ਸ਼ਹਿਰ ਹੈ ਨਿਊਜ਼ੀਲੈਂਡ ਦਾ, ਇੱਥੇ ਵੱਡੀ ਗਿਣਤੀ 'ਚ ਪੰਜਾਬੀ ਭਾਈਚਾਰਾ ਉੱਥੇ ਵੱਸਦਾ ਹੈ, ਸਿੱਖ ਭਾਈਚਾਰਾ ਵੱਸਦਾ ਆ। ਔਰ ਆਕਲੈਂਡ ਦੀ ਧਰਤੀ ਉੱਤੇ ਜਿਹੜਾ ਨਗਰ ਕੀਰਤਨ ਇਹ ਕੱਢਿਆ ਜਾ ਰਿਹਾ ਸੀ, ਜਿਸ ਦੇ ਵਿੱਚ ਅੱਗਿਓਂ ਆ ਕੇ ਇੱਕ ਗਰੁੱਪ ਨੇ ਜਿਹੜਾ ਸੀਗਾ, ਜਿਨ੍ਹਾਂ ਨੇ ਕੁਝ ਇੱਕੋ ਤਰ੍ਹਾਂ ਦੀਆਂ ਟੀ-ਸ਼ਰਟਸ ਪਾਈਆਂ ਹੋਈਆਂ ਸੀਗੀਆਂ, ਉਸ ਦੇ ਵਿੱਚ ਉਹਨਾਂ ਨੇ ਨਿਊਜ਼ੀਲੈਂਡ ਦੇ ਹੱਕ ਦੇ ਵਿੱਚ ਨਾਅਰੇ ਲਿਖੇ ਹੋਏ ਸੀਗੇ। ਸੋ ਆਪਣੇ ਆਪ ਨੂੰ ਕਿਤੇ ਨਾ ਕਿਤੇ ਨੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਉਹਨਾਂ ਦੇ ਵੱਲੋਂ। ਸੋ ਉਹਨਾਂ ਦੇ ਵੱਲੋਂ ਆ ਕੇ ਜਿਹੜਾ ਸੀ ਉਹ ਸਾਹਮਣੇ ਆ ਕੇ ਜਿਹੜਾ ਸੀ ਨਗਰ ਕੀਰਤਨ ਦੇ ਰਸਤੇ ਵਿੱਚ ਰੁਕਾਵਟ ਪੈਦਾ ਕੀਤੀ ਗਈ, ਨਗਰ ਕੀਰਤਨ ਨੂੰ ਰੋਕਣ ਦੀ ਅਸਫਲ ਕੋਸ਼ਿਸ਼ ਕੀਤੀ ਗਈ।
ਇਸੇ ਦੌਰਾਨ ਉੱਥੇ ਪੁਲਿਸ ਵੀ ਪਹੁੰਚ ਗਈ ਤਾਂ ਪੁਲਿਸ ਨੇ ਵਿੱਚ ਪੈ ਕੇ ਬਚਾਅ ਕੀਤਾ ਔਰ ਨਗਰ ਕੀਰਤਨ ਦੇ ਸਾਹਮਣੇ ਉਹਨਾਂ ਨੇ ਜੋ ਇੱਕ ਮੂਲ ਨਿਵਾਸੀਆਂ ਦਾ ਜਿਹੜਾ ਉੱਥੇ ਖਾਸ ਤੌਰ ਤੇ ਇੱਕ ਨਾਚ ਹੁੰਦਾ ਹੈ ਹਾਕਾ, ਜੋ ਕਿ ਕਾਫੀ ਅਗਰੈਸਿਵ ਹੁੰਦਾ। ਅਸੀਂ ਅਕਸਰ ਕਿਤੇ ਨਿਊਜ਼ੀਲੈਂਡ ਦੀਆਂ ਟੀਮਾਂ ਵੀ ਖੇਡਦੀਆਂ ਦੇਖੀਆਂ ਹੋਣਗੀਆਂ, ਕਬੱਡੀ ਦੀ ਟੀਮ ਅਸੀਂ ਕਈ ਵਾਰ ਜਦੋਂ ਦੇਖੀ ਹੈ, ਕਬੱਡੀ ਵਰਲਡ ਕੱਪ ਹੋਇਆ ਕਰਦਾ ਸੀ ਤਾਂ ਉਹਦੇ ਵਿੱਚ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਨਿਊਜ਼ੀਲੈਂਡ ਦੀਆਂ ਟੀਮਾਂ ਜਿਹੜੀਆਂ ਉਹ ਇਹ ਇੱਕ ਹਾਕਾ ਜਿਹੜੀ ਨਾਚ ਆਪਣਾ, ਜਿਹਦੇ ਵਿੱਚ ਉਹ ਕਾਫੀ ਅਗਰੈਸਿਵ ਦਿਖਾਈ ਦਿੰਦੇ ਆ, ਐਂ ਲੱਗਦਾ ਕਿ ਸ਼ਾਇਦ ਉਹ ਕਿਵੇਂ ਡਰਾਉਂਦੇ ਹੋਣਗੇ ਜਾਂ ਲੜਦੇ ਹੋਣਗੇ। ਸੋ ਇਸ ਤਰੀਕੇ ਦਾ ਇੱਕ ਉਹ ਨਾਚ ਹੁੰਦਾ ਉਹਨਾਂ ਦਾ ਆਪਣਾ, ਜੋ ਪਿਛਲੇ ਸਮਿਆਂ ਵਿੱਚ ਇੱਕ ਪਾਰਲੀਮੈਂਟ ਦੇ ਵਿੱਚ ਵੀ ਉਹਦਾ ਪ੍ਰਦਰਸ਼ਨ ਉੱਥੇ ਦੀ ਇੱਕ ਮੂਲ ਨਿਵਾਸੀ ਮੈਂਬਰ ਪਾਰਲੀਮੈਂਟ ਨੇ ਕੀਤਾ ਸੀਗਾ। ਸੋ ਉਹ ਜਿਹੜਾ ਸੀ ਆ ਕੇ ਉੱਥੇ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਖਬਰਾਂ ਫੈਲਾਈਆਂ ਗਈਆਂ ਕਿ ਗੋਰਿਆਂ ਨੇ ਜੀ ਨਗਰ ਕੀਰਤਨ ਰੋਕ ਦਿੱਤਾ ਜਾਂ ਕਿਸ ਤਰੀਕੇ ਨਾਲ ਹੋਈ। ਪਰ ਇਹਦੇ ਵਿੱਚ ਹੁਣ ਜੋ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਇਹਦੇ ਵਿੱਚ ਅਸੀਂ ਪੂਰੇ ਮੇਨ ਸਟ੍ਰੀਮ ਜਿਹੜੀ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰ ਸਕਦੇ, ਕਿਉਂਕਿ ਇਹ ਜਿਹੜਾ ਗਰੁੱਪ ਹੈ ਇੱਕ ਜਿਸ ਦੀ ਅਗਵਾਈ ਇੱਕ ਬਰਾਇਨ ਤਮਾਕੀ ਨਾਂ ਦਾ ਵਿਅਕਤੀ ਕਰਦਾ, ਜਿਸ ਨੇ ਇੱਕ ਆਪਣਾ ਵੱਖਰਾ ਇੱਕ ਕੱਟੜਪੰਥੀ ਗਰੁੱਪ ਜਿਹੜਾ ਬਣਾਇਆ ਹੋਇਆ, ਜਿਸ ਦੇ ਵਿੱਚ ਉਹ ਪ੍ਰਵਾਸੀਆਂ ਦਾ ਕਾਫੀ ਵਿਰੋਧੀ ਆ ਤੇ ਉਸਦੇ ਪਿਛਲੇ ਵੀ ਕੁਝ ਬਿਆਨ ਜੇਕਰ ਦੇਖੀਏ ਤਾਂ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ, ਵੱਖ-ਵੱਖ ਮੁਲਕਾਂ ਦੇ ਲੋਕਾਂ ਨੂੰ ਟਾਰਗੇਟ ਕਰਦਾ ਰਿਹਾ। ਸੋ ਉਹਦੇ ਵਿੱਚ ਪਿਛਲੇ ਦਿਨੀ ਅਸੀਂ ਇਹ ਵੀ ਉਹਦੀ ਖਬਰ ਦੇਖੀ ਸੀ ਕਿ ਉਹਨੇ ਇੱਕ ਜਿਹੜਾ ਮੰਦਿਰ ਬਣਾਇਆ ਜਾ ਰਿਹਾ ਸੀ ਭਾਰਤੀ ਭਾਈਚਾਰੇ ਵੱਲੋਂ ਆਕਲੈਂਡ ਦੇ ਵਿੱਚ, ਉਹਦੇ ਖਿਲਾਫ ਵੀ ਉਹਨੇ ਬਿਆਨ ਦਿੱਤੇ ਸੀਗੇ ਤੇ ਹੁਣ ਉਹਨੇ ਇਹ ਨਗਰ ਕੀਰਤਨ ਦੇ ਵਜੋਂ ਉਹਦੇ ਸਮਰਥਕ ਜਿਹੜੇ ਸੀ ਉਹ ਸਾਹਮਣੇ ਆਏ। ਸੋ ਇਸ ਤਰੀਕੇ ਦੀਆਂ ਹਰਕਤਾਂ ਉਹ ਪਹਿਲਾਂ ਵੀ ਕਰਦਾ ਆ ਰਿਹਾ। ਸੋ ਹੁਣ ਇਹ ਇੱਕ ਅਪੀਲ ਕੀਤੀ ਜਾ ਰਹੀ ਹੈ ਕਿ ਕੋਈ ਇਸ ਤਰੀਕੇ ਦਾ ਗੁੰਮਰਾਹਕੁੰਨ ਪ੍ਰਚਾਰ ਨਾ ਕੀਤਾ ਜਾਵੇ ਕਿ ਸ਼ਾਇਦ ਸਾਰੀ ਹੀ ਕਮਿਊਨਿਟੀ ਉਹ ਖਿਲਾਫ ਆ ਪ੍ਰਵਾਸੀਆਂ ਦੇ ਜਾਂ ਉਹਨਾਂ ਨੇ ਇਹ ਹਰਕਤ ਕੀਤੀ ਆ। ਉਹ ਇੱਕ ਨਿੱਕਾ ਜਿਹਾ ਇੱਕ ਕਲਟ ਗਰੁੱਪ ਆ ਜਿਹਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ, ਜੋ ਕਾਫੀ ਮੰਦਭਾਗੀ ਆ। ਸੋ ਇੰਦਰਪ੍ਰੀਤ ਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ ਅਮਰੀਕਾ ਦੀ। ਸੋ ਅਮਰੀਕਾ ਤੋਂ ਪਿਛਲੇ ਦਿਨੀ ਕੁਝ ਸੀਡੀਐਲ ਨਾਲ ਤੋਂ ਸੰਬੰਧਿਤ ਚੰਗੀ ਖਬਰ ਇੱਕ ਸਾਂਝੀ ਕੀਤੀ ਸੀਗੀ, ਸੋ ਹੁਣ ਦੱਸਿਓ ਵੀ ਉਹ ਖਬਰ ਜਿਹੜੀ ਆ ਉਹ ਯੂ ਟਰਨ ਲੈਣਾ ਪੈ ਗਿਆ, ਸੋ ਦੱਸਿਓ ਕੀ ਜਾਣਕਾਰੀ ਹੈ।
ਜੀ ਬਿਲਕੁਲ ਮਨਦੀਪ ਜੀ, ਇੱਕ ਵੱਡੀ ਰਾਹਤ ਦੀ ਖਬਰ ਜਿਹੜੀ ਵਰਕ ਪਰਮਿਟ ਹੋਲਡਰਸ ਵਾਸਤੇ ਪਿਛਲੇ ਦਿਨੀ ਕੈਲੀਫੋਰਨੀਆ ਤੋਂ ਸਾਹਮਣੇ ਆਈ ਸੀ, ਅ, ਜਿਨ੍ਹਾਂ ਨੂੰ ਚਿੱਠੀਆਂ ਮਿਲੀਆਂ ਸੀ ਵੀ ਤੁਹਾਡੇ ਕੋਲ ਸਿਰਫ ਸੱਠ ਦਿਨ ਦਾ ਸਮਾਂ ਹੈ, ਤੁਹਾਡੇ ਜਿਹੜੇ ਸੀਡੀਐਲ ਨੇ ਉਹ ਰੱਦ ਹੋ ਜਾਣਗੇ। ਉਹਨਾਂ ਵਾਸਤੇ ਇੱਕ ਚੰਗੀ ਖਬਰ ਸੀ ਜੋ ਕਿ ਅ, ਕੈਲੀਫੋਰਨੀਆ ਵੱਲੋਂ ਕਿਹਾ ਗਿਆ ਵੀ ਉਹ ਮੁੜ ਤੋਂ ਇਹਨਾਂ ਨੂੰ ਰੀਨਿਊ ਕਰਨ ਅ, ਜਾ ਰਹੇ ਨੇ। ਅਠਾਰਾਂ ਤਰੀਕ ਤੋਂ ਇਹਨਾਂ ਨੂੰ ਰੀਨਿਊ ਕੀਤਾ ਜਾਣਾ ਸੀ, ਪਰ ਹੁਣ ਅ, ਇਸ ਦੇ ਉੱਪਰ ਜਿਹੜੀ ਰੋਕ ਲੱਗ ਗਈ ਹੈ। ਜਦੋਂ ਇਹ ਖਬਰ ਸਾਹਮਣੇ ਆਈ ਤੇ ਬਾਅਦ ਦੇ ਵਿੱਚ ਇਹ ਪਤਾ ਲੱਗਿਆ ਵੀ ਸੀਡੀਐਲ ਅਪਡੇਟ ਨਹੀਂ ਹੋਣਗੇ, ਬਹੁਤਿਆਂ ਨੂੰ ਲੱਗਿਆ ਵੀ ਸ਼ਾਇਦ ਫੇਕ ਨਿਊਜ਼ ਸੀ। ਅ, ਇਹ ਬਿਲਕੁਲ ਵੀ ਫੇਕ ਨਿਊਜ਼ ਨਹੀਂ ਸੀ, ਕਿਉਂਕਿ ਇਹ ਫੈਸਲਾ ਲਿਆ ਗਿਆ ਸੀ ਵੀ ਇਹ ਅਠਾਰਾਂ ਤਰੀਕ ਤੋਂ ਅ, ਮੁੜ ਜਿਹੜੇ ਨੇ ਸੀਡੀਐਲ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਜਾਣਗੇ, ਪਰ ਬਾਅਦ ਦੇ ਵਿੱਚ ਫੈਡਰਲ ਸਰਕਾਰ ਨੇ ਇਸ ਦੇ ਉੱਪਰ ਟਰਾਂਸਪੋਰਟ ਮਿਨਿਸਟਰੀ ਵੱਲੋਂ ਇਸ ਦੇ ਉੱਪਰ ਜੋ ਰੋਕ ਲਗਾ ਦਿੱਤੀ ਗਈ, ਪੌਜ਼ ਲਗਾ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਪਤਾ ਲੱਗਿਆ ਵੀ ਡੀਐਮਵੀ ਦੇ ਵਿੱਚ ਹੁਣ ਜਿਹੜੇ ਅ, ਫਿਲਹਾਲ ਦੀ ਘੜੀ ਇਹ ਵਰਕ ਪਰਮਿਟ ਹੋਲਡਰਸ ਵਾਸਤੇ ਜਿਨ੍ਹਾਂ ਨੂੰ ਚਿੱਠੀਆਂ ਮਿਲੀਆਂ ਸੀ, ਲੈਟਰ ਮਿਲੀਆਂ ਸੀ, ਉਹਨਾਂ ਵਾਸਤੇ ਸੀਡੀਐਲ ਜਿਹੜੇ ਨੇ ਉਹਨਾਂ ਨੂੰ ਰੀਨਿਊ ਨਹੀਂ ਕੀਤਾ ਜਾ ਰਿਹਾ। ਪਰ ਬਹੁਤ ਸਾਰੇ ਜਿਹੜੇ ਟਰੱਕਿੰਗ ਕੰਪਨੀਆਂ ਨੇ, ਅ, ਵੱਡੀਆਂ ਕੰਪਨੀਆਂ ਨੇ, ਉਹ ਇਸ ਦੇ ਵਿੱਚ ਜੁਟੀਆਂ ਹੋਈਆਂ ਨੇ ਵੀ ਜਲਦ ਜਿਹੜਾ ਇਹਨਾਂ ਨੂੰ ਮੁੜ ਤੋਂ ਰੀਨਿਊ ਕੀਤਾ ਜਾ ਸਕੇ, ਕਿਉਂਕਿ ਅ, ਅਸੀਂ ਦੇਖਿਆ ਸੀ ਵੀ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਟਰੱਕਿੰਗ ਜਿਹੜੀਆਂ ਕੰਪਨੀਆਂ ਨੇ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਅੱਗੇ ਆਏ, ਜਿਨ੍ਹਾਂ ਵੱਲੋਂ ਉਪਰਾਲਾ ਕੀਤਾ ਗਿਆ ਸੀ ਵੀ ਅਜਿਹਾ ਨਾ ਹੋਵੇ, ਅ, ਜਿਨ੍ਹਾਂ ਨੇ ਮੰਗ ਕੀਤੀ ਸੀ ਵੀ ਸੀਡੀਐਲ ਜਿਹੜੇ ਨੇ ਉਹਨਾਂ ਨੂੰ ਰੱਦ ਨਾ ਕੀਤਾ ਜਾਵੇ, ਕਿਉਂਕਿ ਇਹ ਉਹਨਾਂ ਦੀ ਗਲਤੀ ਨਹੀਂ ਬਲਕਿ ਅ, ਜੋ ਮਿਸਮੈਚ ਤਰੀਕਾਂ ਦੇ ਉੱਪਰ ਸੀ ਇਹ ਕਿਤੇ ਨਾ ਕਿਤੇ ਡੀਐਮਵੀ ਵੱਲੋਂ ਕੀਤਾ ਗਿਆ ਸੀ, ਜਿਸ ਦੇ ਕਾਰਨ ਅ, ਖਮਿਆਜ਼ਾ ਜਿਹੜਾ ਸੀ ਉਹ ਡਰਾਈਵਰਾਂ ਨੂੰ ਭੁਗਤਣਾ ਪਿਆ। ਅ, ਕਾਫੀ ਉਪਰਾਲਾ ਕੀਤਾ ਗਿਆ, ਜਿਸ ਤੋਂ ਬਾਅਦ ਇਹ ਰਾਹਤ ਦੀ ਖਬਰ ਜ਼ਰੂਰ ਕੁਝ ਸਮੇਂ ਵਾਸਤੇ ਆਈ ਸੀ। ਲੱਗਿਆ ਵੀ ਹੁਣ ਅ, ਅਜਿਹਾ ਨਹੀਂ ਹੋਏਗਾ ਵੀ ਰੀਨਿਊ ਜਿਹੜੇ ਅ, ਜਾਂ ਫਿਰ ਨਵੇਂ ਸੀਡੀਐਲ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਜਾਣਗੇ। ਪਰ ਹੁਣ ਜਦੋਂ ਮਨਦੀਪ ਜੀ ਕੁਝ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਹਨਾਂ ਵੱਲੋਂ ਅਜੇ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਸੇ ਤਰੀਕੇ ਜਿਹੜਾ ਹੈ ਅ, ਉਹ ਸੂ ਕਰਨ ਦੀ ਵੀ ਤਿਆਰੀ ਕਰ ਰਹੇ ਨੇ, ਵੀ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅ, ਉਹਨਾਂ ਵੱਲੋਂ ਇਹ ਦੁਬਾਰਾ ਅ, ਵਿਚਾਰਨ ਵਾਸਤੇ ਮੁੱਦਾ ਭੇਜਿਆ ਜਾਵੇ ਵੀ ਜਿਹੜੇ ਸੀਡੀਐਲ ਨੇ ਉਹਨਾਂ ਨੂੰ ਅ, ਜਿਹੜਾ ਹੈ ਬੰਦ ਨਾ ਕੀਤਾ ਜਾਵੇ, ਰੱਦ ਨਾ ਕੀਤਾ ਜਾਵੇ। ਇਸ ਦੇ ਵਿੱਚ ਜੁਟੇ ਹੋਏ ਨੇ। ਅ, ਫਿਲਹਾਲ ਹੁਣ ਤੱਕ ਦੀ ਅਪਡੇਟ ਦੇ ਵਿੱਚ ਇੰਨਾ ਕੁ ਜ਼ਰੂਰ ਪਤਾ ਲੱਗ ਸਕਿਆ ਹੈ ਵੀ ਜਿਨ੍ਹਾਂ ਦੇ ਤਾਂ ਅ, ਅ, ਜਿਨ੍ਹਾਂ ਦੇ ਗ੍ਰੀਨ ਕਾਰਡ ਆ ਗਏ ਸੀ, ਜਿਨ੍ਹਾਂ ਨੂੰ ਲੈਟਰਸ ਮਿਲੀਆਂ ਪਰ ਉਹਨਾਂ ਦੇ ਗ੍ਰੀਨ ਕਾਰਡ ਆ ਗਏ ਸੀ ਉਸ ਸਮੇਂ ਦੌਰਾਨ, ਉਹਨਾਂ ਦੇ ਜਿਹੜੇ ਸੀਡੀਐਲ ਨੇ ਉਹਨਾਂ ਨੂੰ ਮੁੜ ਤੋਂ ਅ, ਦੇ ਦਿੱਤਾ ਜਾਵੇਗਾ। ਪਰ ਫਿਲਹਾਲ ਅਜੇ ਅ, ਜਿਹੜੇ ਸੀਡੀਐਲ ਨੇ ਉਹਨਾਂ ਨੂੰ ਰੀਨਿਊ ਨਹੀਂ ਕੀਤਾ ਜਾ ਰਿਹਾ। ਉਮੀਦ ਪ੍ਰਗਟਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਰਾਹਤ ਦੀ ਖਬਰ ਦਿੱਤੀ ਜਾਵੇ, ਪਰ ਅਜੇ ਫਿਲਹਾਲ ਕੋਈ ਚੰਗੀ ਬਹੁਤੀ ਖਬਰ ਸਾਹਮਣੇ ਨਹੀਂ ਆਈ। ਅ, ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਲੈ ਕੇ ਕੀ ਕੁਝ ਕਿਹਾ ਜਾਂਦਾ ਹੈ। ਜ਼ਰੂਰ ਅਪਡੇਟ ਜਿਹੜੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਸ ਦਿਨ ਤੋਂ ਰੀਨਿਊ ਹੋਣ ਲੱਗ ਜਾਣ ਅਸੀਂ ਉਦੋਂ ਹੀ ਖਬਰ ਦਈਏ, ਕਿਉਂਕਿ ਅਪਡੇਟ ਤਾਂ ਅਸੀਂ ਜਾਰੀ ਕਰ ਦਿੱਤੀ ਗਈ ਸੀ ਪਰ ਅਪਡੇਟ ਦੇ ਉੱਪਰ ਜਿਹੜੀ ਸੀ ਉਹ ਰੋਕ ਲਗਾ ਦਿੱਤੀ ਗਈ, ਜਿਸ ਦੇ ਕਾਰਨ ਹੁਣ ਇਹ ਜਿਹੜੀ ਖਬਰ ਹੈ ਸਾਨੂੰ ਸਾਂਝੀ ਕਰਨੀ ਪੈ ਰਹੀ ਹੈ।
ਜੀ ਜੀ ਬਿਲਕੁਲ, ਕਿਉਂਕਿ ਇਹਨਾਂ ਮੁੱਦਿਆਂ ਉੱਤੇ ਖਾਸ ਤੌਰ ਤੇ ਫੈਡਰਲ ਸਰਕਾਰ ਤੇ ਜਿਹੜੀਆਂ ਸਟੇਟ ਦੀਆਂ ਸਰਕਾਰਾਂ ਨੇ, ਸੂਬਾ ਸਰਕਾਰਾਂ ਵਿੱਚ ਕਾਫੀ ਚੀਜ਼ਾਂ ਨੂੰ ਲੈ ਕੇ ਟਕਰਾਅ ਚੱਲ ਰਿਹਾ ਔਰ ਖਾਸ ਤੌਰ ਤੇ ਕੈਲੀਫੋਰਨੀਆ ਨਾਲ ਤਾਂ ਕੈਲੀਫੋਰਨ ਦੇ ਕੈਲੀਫੋਰਨੀਆ, ਨਿਊਯਾਰਕ ਹੋ ਗਏ, ਇਹਨਾਂ ਦੇ ਫੈਸਲੇ ਉੱਤੇ ਤਾਂ ਕਾਫੀ ਇਤਰਾਜ਼ ਜਤਾਏ ਜਾ ਰਹੇ ਨੇ, ਇਹਨਾਂ ਦੀਆਂ ਗ੍ਰਾਂਟਾਂ ਵੀ ਰੋਕਣ ਦੀ ਧਮਕੀ ਦਿੱਤੀ ਜਾ ਰਹੀ ਹੈ।
ਰੋਕ ਦੇ ਜੀ
ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ।
ਜੀ ਬਿਲਕੁਲ।
ਇਹਦੇ ਨਾਲ ਇੰਦਰਪ੍ਰੀਤ ਜੀ ਗੱਲਬਾਤ ਆਪਾਂ ਕਰ ਲੈਂਦੇ ਹਾਂ ਇੱਕ ਹੋਰ immigration ਪ੍ਰੋਗਰਾਮ, ਖਾਸ ਤੌਰ ਤੇ ਗ੍ਰੀਨ ਕਾਰਡ ਨਾਲ ਸੰਬੰਧਿਤ ਜਿਹੜਾ ਲੋਟਰੀ ਸਿਸਟਮ ਆ, ਇਹਦਾ ਤੇ ਕੁਝ ਪ੍ਰੋਗਰਾਮ ਇੱਧਰ ਵੀ ਖਾਸ ਤੌਰ ਤੇ ਜਿਹੜਾ ਮਾਪਿਆਂ ਨੂੰ ਸੰਬੰਧ ਬੁਲਾਉਣ ਵਾਲਾ ਪ੍ਰੋਗਰਾਮ ਹੁੰਦਾ, ਉਹ ਵੀ ਇੱਥੇ ਵੀ ਇੱਕ ਲੋਟਰੀ ਸਿਸਟਮ ਵਾਲਾ ਹੁੰਦਾ, ਪਰ ਅਮਰੀਕਾ ਵਿੱਚ ਇੱਕ ਗ੍ਰੀਨ ਕਾਰਡ ਨਾਲ ਸੰਬੰਧਿਤ ਲੋਟਰੀ ਪ੍ਰੋਗਰਾਮ ਸੀਗਾ ਜਿਹਦੇ ਤਹਿਤ ਲੋਕਾਂ ਨੂੰ ਗ੍ਰੀਨ ਕਾਰਡ ਵੰਡੇ ਜਾਂਦੇ ਸੀਗੇ। ਸੋ ਹੁਣ ਸੁਣਿਆ ਇਹ ਵੀ ਬੰਦ ਕਰ ਦਿੱਤਾ ਗਿਆ, ਸੋ ਇਹ ਦੱਸੋ ਕੀ ਜਾਣਕਾਰੀ ਹੈ?
ਜੀ ਬਿਲਕੁਲ ਮਨਦੀਪ ਜੀ, ਗ੍ਰੀਨ ਕਾਰਡ ਲਾਟਰੀ ਪ੍ਰੋਗਰਾਮ ਜਿਹੜਾ ਬੰਦ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ ਫੈਡਰਲ ਸਰਕਾਰ ਵੱਲੋਂ। ਇਸ ਦੇ ਪਿੱਛੇ ਕਾਰਨ ਇਹ ਹੈ, ਯੂਨੀਵਰਸਿਟੀ ਦੇ ਵਿੱਚ ਪਿਛਲੇ ਦਿਨੀ ਜੋ ਗੋਲੀਬਾਰੀ ਹੋਈ ਸੀ ਉਸ ਦੇ ਵਿੱਚ ਜਿਹੜਾ ਸਸਪੈਕਟ ਪਾਇਆ ਗਿਆ ਉਹ ਇਸ ਲਾਟਰੀ ਪ੍ਰੋਗਰਾਮ ਦੇ ਰਾਹੀਂ ਹੀ ਅ, ਜਿਹੜਾ ਪੱਕਾ ਹੋਇਆ ਸੀ ਅਮਰੀਕਾ ਦੇ ਵਿੱਚ, ਭਾਵ ਕਿ ਇਸ ਨੂੰ ਗ੍ਰੀਨ ਕਾਰਡ ਮਿਲਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜਦੋਂ ਹੀ ਪਤਾ ਲੱਗਾ ਤਾਂ ਉਹਨਾਂ ਵੱਲੋਂ ਇਹ ਜਿਹੜਾ ਸੀ ਪ੍ਰੋਗਰਾਮ ਇਸ ਨੂੰ ਸਸਪੈਂਡ ਕਰਨ ਦੇ ਜਿਹੜੇ ਹੁਕਮ ਜਾਰੀ ਕਰ ਦਿੱਤੇ। ਅ, ਸੋ ਇਹ ਵੀਰਵਾਰ ਵਾਲੇ ਦਿਨ ਜਿਹੜਾ ਸੀ ਇਸ ਨੂੰ ਪ੍ਰੋਗਰਾਮ ਨੂੰ ਬੰਦ ਕਰਨ ਦੇ ਅ, ਜਿਹੜੇ ਹੁਕਮ ਸੀ, ਆਦੇਸ਼ ਸੀ, ਅ, ਉਹ ਦੇ ਦਿੱਤੇ ਗਏ।
ਸੋ ਬਰਾਊਨ ਯੂਨੀਵਰਸਿਟੀ ਦੇ ਵਿੱਚ ਜਿਹੜਾ ਸੀ ਮਨਦੀਪ ਜੀ, ਪਿਛਲੇ ਦਿਨੀ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਜਾਣਿਆਂ ਦੀ ਜਾਨ ਗਈ ਤੇ ਕੁਝ ਲੋਕ ਜ਼ਖਮੀ ਹੋਏ। ਇਸ ਮਾਮਲੇ ਦੇ ਵਿੱਚ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਜਿਹੜਾ ਸਸਪੈਕਟ ਸੀ, ਜਿਸ ਦਾ ਨਾਮ ਜਿਹੜਾ ਹੈ ਕਲੌਡੀਓ ਦੱਸਿਆ ਗਿਆ ਹੈ, ਉਮਰ ਅੜਤਾਲੀ ਸਾਲ ਦੇ ਕਰੀਬ, ਉਹ ਇਸ ਪ੍ਰੋਗਰਾਮ ਦੇ ਰਾਹੀਂ ਜਿਹੜਾ ਸੀ ਉਹ ਪੱਕਾ ਹੋਇਆ। ਕ੍ਰਿਸਟੀ ਨਿਓਮੀ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਇਸ ਦੀ ਖੁਦ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿੱਥੇ ਉਹਨਾਂ ਨੇ ਡਿਟੇਲ ਦਿੱਤੀ। ਉਹ ਕਹਿੰਦੇ ਵੀ ਜਿਹੜਾ ਸਸਪੈਕਟ ਸੀ ਉਹ ਪੁਰਤਗਾਲ ਦੇ ਨਾਲ ਸੰਬੰਧਿਤ ਸੀ। ਉਸਨੇ ਖੁਦ ਨੂੰ ਗੋਲੀ ਮਾਰ ਲਈ, ਉਸਨੇ ਆਪਣੀ ਜਿਹੜੀ ਜੀਵਨ ਲੀਲਾ ਖੁਦ ਸਮਾਪਤ ਕਰ ਲਈ ਹੈ, ਇਹ ਵੀ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹ ਕਹਿੰਦੇ ਵੀ ਇਹ ਜਿਹੜਾ ਸੀਗਾ, ਇਹ ਜੋ ਮਾਮਲੇ ਦੇ ਵਿੱਚ ਸਸਪੈਕਟ ਪਾਇਆ ਗਿਆ, ਇਹ ਜਿਹੜਾ ਸਟੂਡੈਂਟ ਵੀਜ਼ਾ ਦੇ ਉੱਪਰ ਸਾਲ ਦੋ ਹਜ਼ਾਰ ਦੇ ਵਿੱਚ ਆਇਆ ਸੀ। ਇਸਨੇ ਬਰਾਊਨ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਾਈ ਕੀਤੀ ਸੀ ਤੇ ਬਾਅਦ ਦੇ ਵਿੱਚ ਸਾਲ ਦੋ ਹਜ਼ਾਰ ਸਤਾਰਾਂ ਦੌਰਾਨ ਜਿਹੜਾ ਜਿਹੜਾ ਇਹ ਲੋਟਰੀ ਪ੍ਰੋਗਰਾਮ ਹੈ, ਜਿਸ ਨੂੰ ਡਾਈਵਰਸਿਟੀ ਇਮੀਗ੍ਰੈਂਟ ਵੀਜ਼ਾ ਦਾ ਨਾਮ ਦਿੱਤਾ ਗਿਆ ਹੈ, ਸੋ ਇਸ ਦੇ ਵਿੱਚ ਹੀ ਉਸ ਨੂੰ ਜਿਹੜਾ ਗ੍ਰੀਨ ਕਾਰਡ ਹਾਸਲ ਹੋਇਆ ਸੀ। ਪਰ ਇਹ ਅਜੇ ਤੱਕ ਸਪਸ਼ਟ ਨਹੀਂ ਹੋਇਆ ਵੀ ਉਹ ਸਾਲ ਦੋ ਹਜ਼ਾਰ ਦੇ ਵਿੱਚ ਦੱਸਿਆ ਜਾ ਰਿਹਾ ਵੀ ਪੜ੍ਹਨ ਆਇਆ ਸੀ, ਉਸ ਤੋਂ ਲੈ ਕੇ ਜੋ ਲੋਟਰੀ ਪ੍ਰੋਗਰਾਮ ਦਾ ਵਿਚਕਾਰ ਦਾ ਸਮਾਂ ਹੈ, ਉਸ ਦੌਰਾਨ ਇਹ ਜਿਹੜਾ ਸਸਪੈਕਟ ਸੀ ਉਹ ਕਿੱਥੇ ਸੀ, ਉਸ ਦੇ ਬਾਰੇ ਅਜੇ ਤੱਕ ਨਹੀਂ ਕੁਝ ਵੀ ਪਤਾ ਲੱਗ ਸਕਿਆ। ਸੋ ਇਹ ਵੀ ਜਿਹੜੀ ਹੁਣ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਹੀ ਇਹ ਸਖਤ ਫੈਸਲਾ ਲਿਆ ਗਿਆ ਹੈ ਵੀ ਇੱਕ ਸ਼ਖਸ ਨੇ ਜੇਕਰ ਕਿਸੇ ਘਟਨਾ ਦੇ ਵਿੱਚ ਇੱਕ ਇੱਕ ਜਿਹੜਾ ਸ਼ਖਸ ਹੈ ਉਸ ਨੂੰ ਸਸਪੈਕਟ ਪਾਇਆ ਗਿਆ ਤੇ ਉਸ ਇੱਕ ਲੋਟਰੀ ਪ੍ਰੋਗਰਾਮ ਦੇ ਰਾਹੀਂ ਪੱਕਾ ਹੋਇਆ ਸੀ, ਉਸ ਇੱਕ ਸ਼ਖਸ ਦੇ ਕਾਰਨ ਹੀ ਜਿਹੜਾ ਹੈ ਇਸ ਪੂਰੇ ਲੋਟਰੀ ਪ੍ਰੋਗਰਾਮ ਨੂੰ ਬੰਦ ਕਰਨ ਦੇ, ਸਸਪੈਂਡ ਕਰਨ ਦੇ ਹੁਕਮ ਜਿਹੜੇ ਸੀ ਉਹ ਦੇ ਦਿੱਤੇ ਗਏ। ਸੋ immigration ਦੇ ਉੱਪਰ ਇਹ ਵੀ ਇੱਕ ਵੱਡੀ ਸਖਤੀ ਕੀਤੀ ਗਈ ਹੈ। ਵਧੇਰੇ ਜਾਣਕਾਰੀ ਲਈ ਜੇਕਰ ਦੱਸੀਏ ਤਾਂ ਦੋ ਹਜ਼ਾਰ ਪੱਚੀ ਦੇ ਪ੍ਰੋਗਰਾਮ ਦੇ ਵਿੱਚ ਦੋ ਕਰੋੜ ਲੋਕਾਂ ਵੱਲੋਂ ਇਸ ਪ੍ਰੋਗਰਾਮ ਦੇ ਰਾਹੀਂ ਜਿਹੜਾ ਅਪਲਾਈ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਲੱਖ ਇਕੱਤੀ ਹਜ਼ਾਰ ਲੋਕਾਂ ਦੀ ਜਿਹੜੀ ਸਿਲੈਕਸ਼ਨ ਸੀ ਉਹ ਕੀਤੀ ਗਈ ਤੇ ਹੁਣ ਜਿਹੜਾ ਹੈ ਹੁਣ ਅੱਗੇ ਜਿਹੜਾ ਹੈ ਕਿਸੇ ਨੂੰ ਵੀ ਸਿਲੈਕਟ ਨਹੀਂ ਕੀਤਾ ਜਾਏਗਾ, ਕਿਉਂਕਿ ਪ੍ਰੋਗਰਾਮ ਜਿਹੜਾ ਹੈ ਉਸ ਨੂੰ ਬੰਦ ਕਰਨ ਦੇ ਹੁਕਮ ਨੇ ਉਹ ਜਾਰੀ ਕਰ ਦਿੱਤੇ ਗਏ ਨੇ।
ਜੀ ਜੀ ਬਿਲਕੁਲ। ਸੋ ਮੇਰੇ ਖਿਆਲ ਨਾਲ ਪਹਿਲਾਂ ਵੀ ਕੁਝ ਇਸ ਤਰੀਕੇ ਦੀਆਂ ਘਟਨਾਵਾਂ ਵਾਪਰੀਆਂ ਨੇ, ਜਦੋਂ ਇੱਕ ਸੜਕ ਹਾਦਸਾ ਹੁੰਦਾ ਹੈ ਤੇ ਲਾਇਸੈਂਸ ਨਾਲ ਸੰਬੰਧਿਤ ਜਾਂ ਹੋਰ ਵਰਕ ਪਰਮਿਟ ਵਾਲੇ ਵਾਲਿਆਂ ਨੂੰ ਲਾਇਸੈਂਸ ਦੇਣੇ, ਸੋ ਇਸ ਤਰੀਕੇ ਦੇ, ਸੋ ਇੱਕ ਗਲਤੀ ਦਾ ਖਮਿਆਜਾ ਮੈਨੂੰ ਲੱਗਦਾ ਕਿ ਹੁਣ ਸਾਰਿਆਂ ਨੂੰ ਭੁਗਤਣਾ ਪੈਣਾ। ਇਸ ਤਰੀਕੇ ਦਾ ਕੁਝ ਜਿਹੜਾ ਰੁਝਾਨ ਹੈ ਅਮਰੀਕਾ ਦੇ ਵਿੱਚ ਬਣਦਾ ਜਾ ਰਿਹਾ ਕਿ ਇੱਕ ਬੰਦੇ ਨੇ ਗਲਤੀ ਕੀਤੀ ਤੇ ਉਸ ਕੈਟਾਗਰੀ ਦੇ ਸਾਰੇ ਬੰਦਿਆਂ ਨੂੰ ਫਿਰ ਜਿਹੜਾ ਉਹ ਪਨਿਸ਼ ਕੀਤਾ ਜਾਂਦਾ। ਸੋ ਇਹ ਵੀ ਇੱਕ ਉਸੇ ਤਰੀਕੇ ਦੀ ਲਗਭਗ ਖਬਰ ਜਿਹੜੀ ਤੁਸੀਂ ਸਾਂਝੀ ਕੀਤੀ ਹੈ।
ਜੀ ਬਿਲਕੁਲ ਮਨਦੀਪ ਜੀ, ਯਾਦ ਹੋਵੇ ਜਦੋਂ ਵਾਸ਼ਿੰਗਟਨ ਡੀਸੀ ਦੇ ਵਿੱਚ ਗੋਲੀਬਾਰੀ ਹੋਈ ਸੀ, ਜਦੋਂ ਉਸ ਦੇ ਵਿੱਚ ਸਸਪੈਕਟ ਦੇ ਬਾਰੇ ਪਤਾ ਲੱਗਿਆ ਵੀ ਜਿਹਨੇ ਗੋਲੀਬਾਰੀ ਕੀਤੀ ਹੈ ਉਹ ਕਿਹੜੇ ਦੇਸ਼ ਦੇ ਨਾਲ ਸੰਬੰਧਿਤ ਹੈ, ਉਸ ਤੋਂ ਬਾਅਦ ਤੁਰੰਤ ਜਿਹੜੀ ਇੱਕ ਵੱਡੀ ਉਸ ਵੇਲੇ ਵੀ ਸਖਤੀ ਦਾ ਐਲਾਨ ਕੀਤਾ ਗਿਆ, ਜਿੱਥੇ ਹੁਣ ਤੱਕ ਜਿਹੜੇ ਛੱਤੀ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਮੁਕੰਮਲ ਜਿਹੜਾ ਉਹ ਬੈਨ ਲਗਾ ਦਿੱਤਾ ਗਿਆ ਹੈ। ਉੱਥੋਂ ਦੇ ਲੋਕਾਂ ਦੇ ਜਿਹੜੇ ਗ੍ਰੀਨ ਕਾਰਡ ਦੀਆਂ ਅਰਜ਼ੀਆਂ ਨੇ ਉਹਨਾਂ ਨੂੰ ਵੀ ਪ੍ਰੋਸੈਸ ਨਹੀਂ ਕੀਤਾ ਜਾ ਰਿਹਾ। ਸੋ ਕੁੱਲ ਮਿਲਾ ਕੇ ਅਸੀਂ ਦੇਖ ਰਹੇ ਹਾਂ ਵੀ ਇਸ ਵੇਲੇ ਬਹੁਤ ਹੀ ਜਿਹੜੀ ਸਖਤੀ ਹੈ ਦੇਖਣ ਨੂੰ ਮਿਲ ਰਹੀ ਹੈ।
immigration ਨੂੰ ਲੈ ਕੇ ਹੀ ਕੁੱਲ ਮਿਲਾ ਕੇ ਜਿਹੜੀ ਇਸ ਵੇਲੇ ਕਾਫੀ ਜ਼ਿਆਦਾ ਮਾਹੌਲ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ, ਜਿਸ ਦੀ ਅਸੀਂ ਸਮੇਂ-ਸਮੇਂ ਦੇ ਉੱਪਰ ਜਾਣਕਾਰੀ ਵੀ ਸਾਂਝੀ ਕਰਦੇ ਰਹਿੰਦੇ ਹਾਂ। ਖੈਰ, ਅਮਰੀਕਾ ਦੀ ਤਾਂ ਗੱਲ ਹੋਈ ਮਨਦੀਪ ਜੀ, ਕੈਨੇਡਾ ਦੀ ਗੱਲ ਕਰਦੇ ਹਾਂ। ਕੈਨੇਡਾ ਤੋਂ ਜਿਹੜੀ ਹੈ ਇੱਕ ਹੋਮ ਕੇਅਰ ਪਾਇਲਟ ਪ੍ਰੋਗਰਾਮ ਦੇ ਬਾਰੇ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ, ਦੱਸਿਆ ਜਾ ਰਿਹਾ ਵੀ ਇਸ ਦੇ ਉੱਪਰ ਵੀ ਰੋਕ ਲਗਾ ਦਿੱਤੀ ਗਈ ਹੈ, ਇਹਦੇ ਬਾਰੇ ਵੀ ਦੱਸ ਦਿਓ।
ਜੀ ਜੀ ਬਿਲਕੁਲ, ਇਹ ਇੱਕ ਅਜਿਹਾ ਪ੍ਰੋਗਰਾਮ ਇੰਦਰਪ੍ਰੀਤ ਜੀ ਸ਼ੁਰੂ ਹੋਇਆ ਸੀ, ਇਹਨੂੰ ਲੈ ਕੇ ਬਹੁਤ ਸਾਰੇ ਨੌਜਵਾਨਾਂ ਵਿੱਚ ਆਸਾਂ ਸੀਗੀਆਂ, ਕਿਉਂਕਿ ਹੁਣ ਵੱਡੀ ਗਿਣਤੀ ਵਿੱਚ ਅਜਿਹੇ ਨੌਜਵਾਨ ਨੇ ਜੋ ਇਸ ਵਕਤ ਆਪਣੀ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟ ਦੇ ਦੌਰ ਵਿੱਚ ਸ਼ਾਮਲ ਹੋ ਚੁੱਕੇ ਨੇ ਅਤੇ ਹੁਣ ਅੱਗੇ ਉਹ ਆਪਣੇ ਪੀਆਰ ਹੋਣ ਦੇ ਰਸਤੇ ਜਿਹੜੇ ਤਲਾਸ਼ ਰਹੇ ਨੇ। ਸੋ ਰਸਤਾ ਹਾਲੇ ਤੰਗ ਨਜ਼ਰ ਆ ਰਿਹਾ ਕਿਉਂਕਿ ਸਕੋਰ ਬਹੁਤ ਹਾਈ ਐਕਸਪ੍ਰੈਸ ਐਂਟਰੀ ਦਾ ਤੇ ਰਸਤੇ ਕਾਫੀ ਘੱਟ ਨਜ਼ਰ ਆ ਰਹੇ ਨੇ। ਸੋ ਅਜਿਹੇ ਵਿੱਚ ਇੱਕ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਸੀ, ਇੱਕ ਪਾਇਲਟ ਪ੍ਰੋਗਰਾਮ, ਜਿਸ ਨੂੰ home care worker immigration pilot program ਜਿਹੜਾ ਉਹ ਕਿਹਾ ਜਾ ਰਿਹਾ ਸੀਗਾ, ਜਿਹਦੇ ਵਿੱਚ ਜਿਹੜੇ ਵਰਕਰ ਹੁੰਦੇ ਸੀ, ਖਾਸ ਤੌਰ ਤੇ ਜਿਹੜੇ ਬੱਚੇ ਨੇ, ਬਜ਼ੁਰਗ ਨੇ ਜਾਂ ਜਿਹੜੇ ਕੁਝ ਖਾਸ ਜ਼ਰੂਰਤਾਂ ਵਾਲੇ ਲੋਕ ਨੇ, ਅਪਾਹਜ ਨੇ, ਉਹਨਾਂ ਦੀ ਸੇਵਾ ਲਈ, ਉਹਨਾਂ ਦੀ ਸਾਂਭ ਸੰਭਾਲ ਲਈ ਜਿਹੜੇ ਸੀਗੇ ਉਹ ਹੋਮ ਕੇਅਰ ਵਰਕਰ ਨਾਲ ਸੰਬੰਧਿਤ ਇੱਕ ਪੀਆਰ ਪਾਥਵੇ ਜਿਹੜਾ ਪ੍ਰੋਗਰਾਮ ਕੱਢਿਆ ਸੀ, ਇੱਕ ਪਾਇਲਟ ਪ੍ਰੋਜੈਕਟ ਸੀ ਇਹ, ਤੇ ਇਹਦੇ ਤਹਿਤ ਫਾਈਲਾਂ ਲੈਣ ਦੀ ਸ਼ੁਰੂਆਤ ਕੀਤੀ ਸੀ। ਜਿਨ੍ਹਾਂ ਨੂੰ ਕੁਝ ਇਸ ਕੰਮ ਦਾ, ਇਸ ਲਾਈਨ ਦਾ ਐਕਸਪੀਰੀਅੰਸ ਸੀਗਾ, ਸੋ ਉਸ ਉਹ ਜਿਹੜੇ ਸੀਗੇ ਇਹਦੇ ਵਿੱਚ ਆਪਣੀ ਫਾਈਲ ਲਾ ਸਕਦੇ ਸੀਗੇ। ਸੋ ਇਸ ਕਰਕੇ ਜਿਹੜੇ ਬਹੁਤ ਸਾਰੇ ਨੌਜਵਾਨ ਸੀਗੇ ਉਹ ਇਸ ਪਾਸੇ ਨੂੰ ਹੋ ਤੁਰੇ ਸੀਗੇ, ਕਿਉਂਕਿ ਉਹ ਆਪਣਾ ਐਕਸਪੀਰੀਅੰਸ ਬਣਾਉਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀਗਾ। ਸੋ ਪਿਛਲੇ ਸਾਲ ਤਾਂ ਸ਼ਾਇਦ ਇਹ ਫਾਈਲਾਂ ਚੱਕੀਆਂ ਗਈਆਂ, ਪਰ ਅਗਲੇ ਸਾਲ ਜਿਹੜਾ ਹੁਣ ਇਹ ਪ੍ਰੋਗਰਾਮ ਆਉਣਾ ਆ ਉਹਦੇ ਉੱਤੇ ਹੁਣ ਪੌਜ਼ ਲਾ ਦਿੱਤਾ ਗਿਆ। ਇਹਦੇ ਸੰਬੰਧੀ ਖਾਸ ਤੌਰ ਤੇ ਜੋ ਜਾਣਕਾਰੀ ਜਾਰੀ ਕੀਤੀ ਗਈ ਹੈ immigration ਵਿਭਾਗ ਦੇ ਵੱਲੋਂ, ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਜਾਂ ਇਸ ਕੈਟਾਗਰੀ ਦੇ ਵਿੱਚ ਜਿਹੜੀ ਵੇਟਿੰਗ ਟਾਈਮ ਹੈ ਉਹ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਬਹੁਤ ਵੱਡੀ ਪੱਧਰ ਤੇ ਜਿਹੜੀਆਂ ਇਸ ਵਕਤ ਐਪਲੀਕੇਸ਼ਨਾਂ ਜਿਹੜੀਆਂ ਨੇ ਉਹ ਲੱਗ ਚੁੱਕੀਆਂ ਨੇ ਤੇ ਇਹ ਬੈਕਲੌਗ ਘਟਾਉਣ ਦੇ ਲਈ ਜਿਹੜੀਆਂ ਪਹਿਲੀਆਂ ਐਪਲੀਕੇਸ਼ਨਾਂ ਮਿਲ ਗਈਆਂ ਨੇ ਇਹਨਾਂ ਨੂੰ ਪ੍ਰੋਸੈਸ ਕਰਨ ਦੇ ਲਈ ਤੇ ਇਹ ਜਿਹੜਾ ਅਗਲੀਆਂ ਐਪਲੀਕੇਸ਼ਨਾਂ ਉਹ ਉਹਨਾਂ ਉੱਤੇ ਰੋਕ ਲਾ ਦਿੱਤੀ ਗਈ ਹੈ। ਸੋ ਜਿਹਦਾ ਮਤਲਬ ਇਹ ਹੈ ਕਿ ਅਗਲੇ ਸਾਲ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਉਹ ਰੀਓਪਨ ਨਹੀਂ ਹੋਵੇਗਾ। ਸੋ ਇਹਦੇ ਸੰਬੰਧੀ ਜੋ ਹੁਣ ਅਗਲੇ ਸਾਲ ਫਾਈਲਾਂ ਜਿਹੜੀਆਂ ਉਹ ਨਹੀਂ ਲਈਆਂ ਜਾਣਗੀਆਂ ਪੀਆਰ ਦੇ ਲਈ, ਪਹਿਲਾਂ ਜਿਹੜੀਆਂ ਜੋ ਹੁਣ ਤੱਕ ਫਾਈਲਾਂ ਮਿਲੀਆਂ ਨੇ ਉਹਨਾਂ ਉੱਤੇ ਕੰਮ ਕੀਤਾ ਜਾਵੇਗਾ। ਸੋ ਇੱਥੇ ਖੁਦ ਉਹਨਾਂ ਨੇ ਆਪਣੇ ਇਸ ਪ੍ਰੈਸ ਨੋਟ ਦੇ ਵਿੱਚ ਜਿਹੜਾ ਉਹ ਮੰਨਿਆ immigration ਵਿਭਾਗ ਨੇ ਕਿ ਉਹਨਾਂ ਦਾ ਇਹ ਐਲਾਨ ਜਿਹੜਾ ਉਹ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਨਿਰਾਸ਼ ਕਰ ਸਕਦਾ ਆ, ਕਿਉਂਕਿ ਉਹ ਇਸ ਪ੍ਰੋਗਰਾਮ ਦੀ ਤਿਆਰੀ ਜਿਹੜੀ ਉਹ ਕਰ ਰਹੇ ਸੀਗੇ, ਪਰ ਉਹਨਾਂ ਨੇ ਕਿਹਾ ਕਿ ਅਸੀਂ ਅਗਲੀ ਅਪਡੇਟ ਜਿਹੜੀ ਦੇਵਾਂਗੇ, ਪਰ ਜਿਹੜੇ ਅਸੀਂ ਕਿਉਂਕਿ ਜਿਹੜਾ ਸਿਸਟਮ ਹੈ ਉਹਨੂੰ ਜ਼ਿਆਦਾ ਰਿਸਪੌਂਸਿਵ ਬਣਾ ਰਹੇ ਆ, ਇਸ ਕਰਕੇ ਅਸੀਂ ਇਹ ਜਿਹੜਾ ਪ੍ਰੋਗਰਾਮ ਹੈ ਉਹ ਫਿਲਹਾਲ ਇੱਥੇ ਪੌਜ਼ ਲਾ ਰਹੇ ਆ। ਸੋ ਉਹਨਾਂ ਨੇ ਬਿਲਕੁਲ ਬੰਦ ਨਹੀਂ ਕੀਤਾ ਜੀ, ਇੱਥੇ ਪੌਜ਼ ਸ਼ਬਦ ਵਰਤਿਆ। ਸੋ ਹੁਣ ਪਤਾ ਨਹੀਂ ਇਹ ਪ੍ਰੋਗਰਾਮ ਕਦੋਂ ਖੁੱਲ੍ਹੇਗਾ ਤੇ ਉਦੋਂ ਤੱਕ ਹੋਰ ਕਿੰਨੇ ਕੁ ਦੇ ਜਿਹੜੇ ਵਰਕ ਪਰਮਿਟ ਤਦ ਤੱਕ ਐਕਸਪਾਇਰ ਹੋ ਜਾਣਗੇ। ਹੁਣ ਜਿਹੜੇ ਇਸ ਪਾਸੇ ਆਸਾਂ ਲਾ ਕੇ ਬੈਠੇ ਸੀ ਉਹਨਾਂ ਨੂੰ ਨਵੇਂ ਰਾਹ ਤਲਾਸ਼ਣੇ ਪੈਣਗੇ, ਕਿਸੇ ਹੋਰ ਕੈਟਾਗਰੀ 'ਚ ਕਿਸੇ ਹੋਰ ਪ੍ਰੋਗਰਾਮ ਦੀ ਭਾਲ ਕਰਨੀ ਪਊਗੀ। ਸੋ ਬਹੁਤ ਸਾਰੇ ਲੋਕ ਤਾਂ ਫਰੈਂਚ ਵਾਲੇ ਪਾਸੇ ਜਾ ਰਹੇ ਨੇ, ਪਰ ਫਰੈਂਚ ਭਾਸ਼ਾ ਸਿੱਖਣੀ ਵੀ ਇੰਨੀ ਸੌਖੀ ਨਹੀਂ ਤੇ ਨਾ ਹੀ ਹਰ ਕਿਸੇ ਦੀ ਵੱਸ ਦੀ ਗੱਲ ਆ। ਸੋ ਜਿਹੜੇ ਸਿੱਖ ਸਕਦੇ ਨੇ ਜ਼ਰੂਰ ਸਿੱਖਣ, ਕਿਉਂਕਿ ਫਰੈਂਚ ਭਾਸ਼ਾ ਦੇ ਵਿੱਚ ਬਹੁਤ ਰਿਸਪੌਂਸਿਵ ਜਿਹੜਾ ਉਹ ਰਿਸਪੌਂਸ ਆ ਰਿਹਾ ਤੇ ਖਾਸ ਤੌਰ ਤੇ ਬਹੁਤ ਵੱਡੇ ਉਹਦੇ ਡਰਾਅ ਵੀ ਨਿਕਲ ਰਹੇ ਨੇ। ਹਾਲਾਂਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਨੇ ਵੀ ਇਸ ਦਸੰਬਰ ਮਹੀਨੇ 'ਚ ਇੱਕ ਆਸ ਦਿੱਤੀ ਆ ਕਿ ਸਕੋਰ ਕੁਝ ਥੱਲੇ ਹੋਰ ਆ ਸਕਦਾ ਅਗਲੇ ਸਾਲ, ਪਰ ਫਿਰ ਵੀ ਜਿਹੜਾ ਉਹ ਹੁਣ ਇੱਕੋ ਹੀ ਕੈਟਾਗਰੀ ਤੇ ਬੈਠੇ ਰਹਿਣ ਦਾ ਇਹ ਸਮਾਂ ਨਹੀਂ ਆ। ਸੋ ਕੁਛ ਨਾ ਕੁਝ ਹੋਰ ਸੋਚਣਾ ਪੈਣਾ ਜੇ ਕੈਨੇਡਾ ਦੇ ਵਿੱਚ ਪੀਆਰ ਦੇ ਰਾਹ ਤਲਾਸ਼ਣੇ ਨੇ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਐਬਟਸਫੋਰਡ ਦੇ ਵਿੱਚ ਜੋ ਗੋਲੀਬਾਰੀ ਹੋਈ ਸੀ, ਉਸ ਦੇ ਨਾਲ ਸੰਬੰਧਿਤ ਵੀ ਅਪਡੇਟ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਵੀ ਇਸ ਦੇ ਵਿੱਚ ਪੰਜਾਬੀ ਦਾ ਨਾਮ ਸਾਹਮਣੇ ਆਇਆ ਹੈ। ਕੀ ਡਿਟੇਲ ਪਤਾ ਲੱਗੀ ਹੈ ਇਸ ਬਾਰੇ?
ਜੀ ਬਿਲਕੁਲ, ਐਬਸਫੋਰਡ ਦੇ ਵਿੱਚ ਇਸ ਹਫ਼ਤੇ ਜਿਹੜੀ ਉਹ ਗੋਲੀ ਚੱਲੀ ਸੀਗੀ, ਜਿਹਦੇ ਵਿੱਚ ਇੱਕ ਬਿਜ਼ਨਸ ਦੇ ਉੱਤੇ ਗੋਲੀ ਚਲਾਈ ਗਈ ਸੀ। ਸੋ ਉਦੋਂ ਤੁਰੰਤ ਬਾਅਦ ਜਿਹੜਾ ਸੀ, ਕਿਉਂਕਿ ਉੱਥੇ ਕੈਮਰੇ ਵਗੈਰਾ ਲੱਗੇ ਹੋਏ ਸੀ, ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਗਈ, ਪੁਲਿਸ ਨੂੰ ਸਾਰੀ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਵੀ ਆਹ ਗੱਡੀ ਸੀ, ਇਸ ਤਰੀਕੇ ਨਾਲ ਗੋਲੀ ਚਲਾ ਕੇ ਭੱਜਿਆ। ਤੇ ਪੁਲਿਸ ਵੀ ਜਿਹੜੀ ਉਹ ਪਹਿਲਾਂ ਹੀ ਜਿਹੜੀ, ਕਿਉਂਕਿ ਵੱਖ-ਵੱਖ ਆਫੀਸਰ ਵੱਖ-ਵੱਖ ਥਾਵਾਂ ਤੇ ਜਿਹੜੇ ਗਸ਼ਤ ਉਹ ਤਾਂ ਵੱਖ-ਵੱਖ ਸ਼ਹਿਰਾਂ 'ਚ ਕਰ ਹੀ ਰਹੇ ਹੁੰਦੇ ਨੇ, ਸੋ ਸਾਰੀ ਯੂਨਿਟ ਨੇ ਇਕੱਠੀ ਹੋ ਕੇ ਹੱਲਾ ਮਾਰਿਆ ਤੇ ਜਿਹੜਾ ਸੀਗਾ ਇਸ ਗੱਡੀ ਨੂੰ ਘੇਰ ਕੇ ਜਿਹੜਾ ਸੀ ਉਹ ਟਾਰਗੇਟ ਕਰਕੇ ਜਿਹੜਾ ਸੀ ਉਹਨੂੰ ਛੇਤੀ ਫੜ ਲਿਆ, ਪਰ ਉਹਦੀ ਜਾਣਕਾਰੀ ਜਿਹੜੀ ਉਹ ਨਹੀਂ ਜਾਰੀ ਕੀਤੀ ਗਈ ਸੀ। ਸੋ ਹੁਣ ਪੁਲਿਸ ਨੇ ਇਸ ਨੌਜਵਾਨ ਦੀ ਤਸਵੀਰ ਵੀ ਜਾਰੀ ਕਰ ਦਿੱਤੀ ਆ ਤੇ ਇਹਦਾ ਜਿਹੜਾ ਉਹ ਨਾਂ ਵੀ ਜਾਰੀ ਕਰ ਦਿੱਤਾ। ਸੋ ਬਾਈ ਸਾਲ ਦਾ ਇੱਕ ਪੰਜਾਬੀ ਨੌਜਵਾਨ ਗੁਰਸੇਵਕ ਸਿੰਘ, ਜਿਹਦੀ ਤਸਵੀਰ ਉਹ ਜਾਰੀ ਕੀਤੀ ਗਈ ਆ ਤੇ ਇਸ ਨੂੰ ਇਸ ਮਾਮਲੇ ਦੇ ਵਿੱਚ ਚਾਰਜ ਕੀਤਾ ਗਿਆ ਵੀ ਇਹਨੇ ਬਿਜ਼ਨਸ ਤੇ ਗੋਲੀ ਚਲਾਈ ਆ। ਸੋ ਇਸ ਵਕਤ ਇਹ ਐਬਸਫੋਰਡ ਪੁਲਿਸ ਦੀ ਕਸਟਡੀ ਵਿੱਚ ਆ, ਤੇਈ ਤਰੀਕ ਨੂੰ ਇਹਦੀ ਪੇਸ਼ੀ ਹੋਊਗੀ। ਸੋ ਪੁਲਿਸ ਨੇ ਇਹਦੀ ਤਸਵੀਰ ਜਾਰੀ ਕੀਤੀ, ਅਸੀਂ ਦੇਖ ਸਕਦੇ ਹਾਂ ਕਿ ਵੀ ਕੇਸ ਇਹਦੇ ਖੁੱਲ੍ਹੇ ਹੋਏ ਆ। ਸੋ ਦਸਤਾਰ ਉਤਾਰ ਕੇ ਇਸਨੇ ਜਿਹੜੀ ਉਹ ਆਪਣੀ ਤਸਵੀਰ ਖਿਚਵਾਈ ਆ ਜਾਂ ਖਿੱਚੀ ਗਈ ਆ। ਇਹਦੇ ਵਿੱਚ ਪੁਲਿਸ ਨੇ ਕਿਹਾ ਕਿ ਅਸੀਂ ਇਹ ਤਸਵੀਰ ਇਸ ਕਰਕੇ ਜਾਰੀ ਕੀਤੀ ਹੈ ਵੀ ਇਹਦੇ ਨਾਲ ਜੁੜੇ ਹੋਏ ਜਿੰਨੇ ਲੋਕ ਨੇ ਜਾਂ ਇਹ ਤੋਂ ਪ੍ਰਭਾਵਿਤ ਨੇ, ਕੋਈ ਵੀ ਕਿਸੇ ਕੋਲ ਵੀ ਇਹ ਤੋਂ ਜਿਹੜੀ ਇਹਦੇ ਨਾਲ ਸੰਬੰਧਿਤ ਕੋਈ ਜਾਣਕਾਰੀ ਜਾਂ ਕੋਈ ਵਿਟਨੈਸ ਨੇ, ਉਹ ਆ ਕੇ ਪੁਲਿਸ ਨੂੰ ਜਾਣਕਾਰੀ ਉਹ ਦੇ ਸਕਦੇ ਨੇ, ਤਾਂ ਕਿ ਅਸੀਂ ਇਸ ਮਾਮਲੇ ਵਿੱਚ ਹੋਰ ਵੀ ਜਾਂਚ ਕਰੀਏ ਵੀ ਕਿੱਥੇ ਕਿੱਥੇ ਜਾ ਕੇ ਤਾਰਾਂ ਜੁੜੀਆਂ ਨੇ ਜਾਂ ਕਿਸ ਤਰੀਕੇ ਨਾਲ ਹੋਰ ਇਹਦੀਆਂ ਕੀ ਐਕਟੀਵਿਟੀਆਂ ਰਹਿੰਦੀਆਂ ਸੀਗੀਆਂ। ਸੋ ਇਹ ਸਾਰੀਆਂ ਜਾਣਕਾਰੀਆਂ ਸਾਨੂੰ ਮਿਲ ਸਕਣ, ਇਸ ਕਰਕੇ ਅਸੀਂ ਇਹ ਤਸਵੀਰ ਜਾਰੀ ਕੀਤੀ ਆ। ਔਰ ਪਿਛਲੇ ਦਿਨੀ ਕੁਝ ਟਾਊਨ ਹਾਊਸ ਹੋਏ ਸੀ ਇੰਦਰਪ੍ਰੀਤ ਜੀ, ਲੋਕ ਇਕੱਠੇ ਹੋਏ ਸੀ, ਉਹ 'ਚ ਲੋਕਾਂ ਨੇ ਪੁਲਿਸ ਤੋਂ ਮੰਗ ਵੀ ਕੀਤੀ ਸੀ ਕਿ ਇਹਨਾਂ ਮਾਮਲਿਆਂ ਦੇ ਵਿੱਚ, ਫਿਰੌਤੀ ਦੇ ਮਾਮਲਿਆਂ ਵਿੱਚ ਜਿਨ੍ਹਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਜਿਨ੍ਹਾਂ ਤੇ ਕਾਰਵਾਈਆਂ ਹੋ ਰਹੀਆਂ ਨੇ, ਜਿਹੜੇ ਚਾਰਜ ਹੋ ਰਹੇ ਨੇ, ਉਹਨਾਂ ਦੀ ਪਛਾਣ ਤੇ ਤਸਵੀਰਾਂ ਜ਼ਰੂਰ ਜਾਰੀ ਕੀਤੀਆਂ ਜਾਣ। ਸੋ ਪੁਲਿਸ ਨੇ ਸ਼ਾਇਦ ਉਸ ਤੋਂ ਬਾਅਦ ਉਠਾਈ ਕੀਤੀ ਹੈ ਜਾਂ ਪੁਲਿਸ ਨੇ ਜੋ ਕਹਿ ਰਹੀ ਹੈ ਉਸੇ ਕਰਕੇ ਕੀਤੀ ਹੈ, ਹੁਣ ਨਹੀਂ ਪਤਾ। ਪਰ ਇਹ ਜ਼ਰੂਰ ਹੈ ਕਿ ਤਸਵੀਰ ਜਾਰੀ ਕੀਤੀ ਗਈ ਹੈ ਤੇ ਬਾਈ ਸਾਲ ਦੇ ਗੁਰਸੇਵਕ ਸਿੰਘ ਦੀ ਪਛਾਣ ਹੋਈ ਆ, ਜਿਸ ਦੇ ਵੱਲ ਜਿਸ ਦੇ ਉੱਤੇ ਚਾਰਜ ਲਾਏ ਗਏ ਨੇ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਵੇਖਦੇ ਰਹੋ V nine Punjabi channel. ਧੰਨਵਾਦ।